ਲੋਕਾਂ ਦੇ ਵਿੱਚ ਅੰਧ-ਵਿਸ਼ਵਾਸ ਕਿਸ ਕਦਰ ਹਾਵੀ ਹੋਇਆ, ਕਿਸ ਕਦਰ ਲੋਕ ਵਹਿਮਾਂ 'ਚ ਫਸੇ ਹੋਏ ਨੇ, ਇਸ ਦੀ ਜਿੰਦੀ ਜਾਗਦੀ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ। ਅੱਜ ਅਸੀਂ ਖੜ੍ਹੇ ਹਾਂ ਤਾਰਾਂ ਵਾਲਾ ਪੁਲ ਦੀ ਨਹਿਰ ਤੇ। ਨਹਿਰ ਘੱਟ ਤੇ ਗੰਦਾ ਨਾਲਾ ਜ਼ਿਆਦਾ ਵਿਖਾਈ ਦਿੰਦਾ ਹੈ, ਕਿਉਂਕਿ ਅਕਸਰ ਜਿਹੜੇ ਲੋਕ ਨੇ ਵਹਿਮਾਂ ਭਰਮਾਂ ਵਿੱਚ ਫਸੇ ਹੋਏ ਨੇ, ਉਹ ਇੱਥੇ ਬਹੁਤ ਸਾਰਾ ਸਮਾਨ ਸੁੱਟ ਕੇ ਆਪਣੇ ਘਰਾਂ ਨੂੰ ਚਲੇ ਜਾਂਦੇ ਨੇ, ਭਾਵੇਂ ਉਹ ਗੁਰੂਆਂ ਪੀਰਾਂ ਦੀਆਂ, ਦੇਵੀ ਦੇਵਤਿਆਂ ਦੀਆਂ ਤਸਵੀਰਾਂ ਹੋਣ ਤੇ ਹੋਰ ਜਿਹੜੀ ਕਿ ਸਮੱਗਰੀ ਜਿਹੜੀ ਪੂਜਾ ਦੇ ਵਿੱਚ ਕੰਮ ਆਉਂਦੀ ਹੈ। ਜਦੋਂ ਲੋਕਾਂ ਦੇ ਕੰਮ ਪੂਰੇ ਹੋ ਜਾਂਦੇ ਨੇ ਤਾਂ ਉਹ ਇੱਥੇ ਪ੍ਰਵਾਹ ਕਰਨ ਵਾਸਤੇ ਜਿਹੜੇ ਕੀ ਆ ਸਮਾਨ ਨੂੰ ਸੁੱਟ ਦਿੰਦੇ ਨੇ। ਪਰ ਕਿਤੇ ਨਾ ਕਿਤੇ ਲੋਕਾਂ ਦੀ ਨਾ ਸਮਝੀ ਕਰਕੇ ਗੁਰੂਆਂ ਦੀ, ਪੀਰਾਂ ਦੀ, ਦੇਵੀ ਦੇਵਤਿਆਂ ਦੀ ਬੇਅਦਬੀ ਵੀ ਹੋ ਰਹੀ ਹੈ। ਤਾਂ ਗੱਲਬਾਤ ਕਰ ਲੈਂਦੇ ਹਾਂ। ਮੇਰੇ ਨਾਲ ਸੋਨੂ ਜੰਡਿਆਲਾ ਨੇ, ਜਿਹੜੇ ਕਿ ਉੱਘੇ ਸਮਾਜ ਸੇਵਕ ਨੇ ਔਰ ਹਰ ਜਿਹੜੀ ਕਿ ਕੋਈ ਵੀ ਜਿਹੜੀ ਚੀਜ਼ ਹੁੰਦੀ ਹੈ ਉਸ ਨੂੰ ਬੜੇ ਹੀ ਵੱਡੇ ਪੱਧਰ ਤੇ ਚੁੱਕਦੇ ਨੇ। ਗੱਲਬਾਤ ਵੀ ਕਰ ਲੈਂਦੇ। ਭਾਜੀ, ਕਹਿਣ ਨੂੰ ਤੇ ਇਹ ਨਹਿਰ ਆ, ਪਰ ਰੂਪ ਲੈ ਗਈ ਨਾਲੇ ਦਾ, ਕੀ ਕਾਰਨ ਕੀ ਸਮਝਦੇ ਹੋ?
ਸਾਡੀਆਂ ਨਾਕਾਮੀਆਂ ਜੀ। ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਆ। ਜਦੋਂ ਅਸੀਂ ਗੋਲਡਨ ਗੇਟ ਤੋਂ ਐਂਟਰ ਹੁੰਨੇ ਆ ਨਾ, ਇਹ ਤਾਰਾਂ ਵਾਲਾ ਪੁਲ ਆਉਂਦਾ ਜੀ ਅੱਗੇ, ਜਿੱਥੇ ਪੂਰੇ ਵਿਸ਼ਵ ਦੀ ਦੁਨੀਆ ਗੁਰੂ ਸਾਹਿਬ ਦੇ ਘਰ ਨਤਮਸਤਕ ਹੋਣ ਆਉਂਦੀ ਆ ਤੇ ਅਟੁੱਟ ਵਿਸ਼ਵਾਸ ਆ। ਪਰ ਸਾਡੇ ਅੰਮ੍ਰਿਤਸਰ ਦੇ ਵਿੱਚ ਕੁਝ ਅੰਧ ਵਿਸ਼ਵਾਸ ਦੇ ਵਿੱਚ ਫਸ ਕੇ ਲੋਕ, ਕੁਝ ਪਖੰਡੀਵਾਦ ਬਾਬਿਆਂ ਦੇ ਜਿਹੜੇ ਗੱਲਾਂ ਦੇ ਵਿੱਚ ਆ ਕੇ ਲੋਕ ਤੇ ਆਹ ਕੰਮ ਕਰਦੇ ਆ। ਮੂਰਤੀਆਂ ਦੇਵੀ ਦੇਵਤਿਆਂ ਦੀਆਂ, ਗੁਰੂ ਪੀਰ ਪੈਗੰਬਰਾਂ ਦੀਆਂ ਫੋਟੋਆਂ ਸੁੱਟ ਕੇ, ਗੰਦੇ ਕੱਪੜੇ, ਜੋ ਘਰ ਦੇ ਵਿੱਚ ਗੰਦਗੀ ਹੁੰਦੀ ਆ ਤੇ ਕੈਮੀਕਲ ਵਾਲੀਆਂ ਚੀਜ਼ਾਂ ਜਿਹੜੀਆਂ ਇੱਥੇ ਸੁੱਟਦੇ ਆ। ਅੱਜ ਇਸ ਨਹਿਰ ਨੂੰ ਮਤਲਬ ਤਕਰੀਬਨ ਮੈਨੂੰ ਰੌਲਾ ਪਾਉਂਦੇ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਵੀ ਪ੍ਰਸ਼ਾਸਨ ਇਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ। ਫਿਰ ਮੈਂ ਅੱਕ ਕੇ ਜਿਹੜੇ ਸਾਡੇ ਗੁਰੂ ਨਗਰੀ ਦੇ MP ਆ ਸਰਦਾਰ ਗੁਰਜੀਤ ਸਿੰਘ ਔਜਲਾ, ਉਹਨਾਂ ਨੂੰ ਬੇਨਤੀ ਕੀਤੀ ਕਿ ਭਾਜੀ ਤੁਸੀਂ ਇੱਥੇ ਆਓ। ਉਹਨਾਂ ਨੇ ਹੁਣ ਮੈਨੂੰ ਵਿਸ਼ਵਾਸ ਦਿਵਾਇਆ ਵਾ ਕਿ ਮੈਂ ਸੈਸ਼ਨ ਖਤਮ ਹੁੰਦਿਆਂ ਸਾਰ ਹੀ ਇੱਕ ਵਾਰੀ ਇੱਥੇ ਵਿਜ਼ਿਟ ਕਰੂੰਗਾ। ਜੇਕਰ ਪ੍ਰਸ਼ਾਸਨ ਦੇ ਅਧਿਕਾਰੀ ਨਹੀਂ ਕੁਛ ਕਰਦੇ ਤੇ ਮੈਂ ਆਪਣੀਆਂ ਜੇਸੀਬੀਆਂ ਲਾ ਕੇ ਤੇ ਇਹਨਾਂ ਨੂੰ ਸਾਫ਼ ਕਰਾਵਾਂਗੇ, ਕਿਉਂਕਿ ਇਹ ਗੁਰੂ ਨਗਰੀ ਜਿਹੜੀ ਆ, ਇੱਥੇ ਜਦੋਂ ਲੋਕੀ ਆਉਂਦੇ ਤੇ ਸਾਨੂੰ ਵੀ ਸ਼ਰਮ ਆਉਂਦੀ ਆ।
ਕਿੰਨਾ ਕੁ ਬੈਡ ਇੰਪੈਕਟ ਪੈਂਦਾ, ਕਿਉਂਕਿ ਜਦੋਂ ਲੋਕੀ ਇੱਥੇ ਐਂਟਰ ਹੁੰਦੇ ਆ ਤਾਂ ਇਸ ਨਹਿਰ ਵਿੱਚ ਇੰਨੀ ਕੁ ਗੰਦਗੀ ਹੈ, ਬਦਬੂ ਵੀ ਆਉਂਦੀ ਹੋਏਗੀ ਜਦੋਂ ਲੋਕ ਇੱਥੋਂ ਲੰਘਦੇ ਹੋਣਗੇ, ਵੇਖਣ ਵਿੱਚ ਤਾਂ ਬਹੁਤ ਗੰਦੀ ਲੱਗਦੀ ਹੈ।
ਇਹ ਤੇ ਉਹਨਾਂ ਲੋਕਾਂ ਨੂੰ ਸ਼ਰਮ ਚਾਹੀਦੀ ਆ ਜਿਹੜੇ ਲੋਕ ਅੱਖਾਂ ਬੰਦ ਕਰਕੇ ਇੱਥੋਂ ਲੰਘ ਜਾਂਦੇ ਆ, ਤੇ ਜਿਹੜੇ ਲੋਕ ਗੰਦਗੀ ਪਾਉਂਦੇ, ਲੱਖ ਲਾਹਨਤ ਉਹਨਾਂ ਤੇ। ਜੇ ਇਹੋ ਗੰਦ ਚੁੱਕ ਕੇ ਉਹਨਾਂ ਦੇ ਘਰ 'ਚ ਸੁੱਟ ਕੇ ਆਈਏ, ਉਹਨਾਂ ਨੂੰ ਪਤਾ ਲੱਗੇ। ਇੱਕ ਲੁਧਿਆਣੇ ਦੇ ਵਿੱਚੋਂ ਨਹਿਰ ਲੰਘਦੀ ਸੀ, ਉਹਨੂੰ ਗੰਦਾ ਨਾਲਾ ਬਣਾਤਾ ਲੋਕਾਂ ਨੇ, ਪਰ ਇਹ ਗੁਰੂ ਨਗਰੀ ਦੇ ਵਿੱਚੋਂ ਜਿਹੜੀ ਨਹਿਰ ਲੰਘਦੀ ਹੈ, ਕੰਮ ਅਸੀਂ ਨਹੀਂ ਹੋਣ ਦੇਣਾ। ਅਸੀਂ ਜੀਂਦੇ ਆ ਬਾਬਾ ਦੀਪ ਸਿੰਘ ਦੇ ਵਾਰਸ, ਅਸੀਂ ਮਰੇ ਨਹੀਂ ਆ। ਜੇਕਰ ਪ੍ਰਸ਼ਾਸਨ ਥੋੜੇ ਦਿਨਾਂ ਦੇ ਵਿੱਚ ਸਾਫ਼ ਸਫਾਈ ਕਰਾ ਦੂ ਤੇ ਠੀਕ ਹੈ, ਨਹੀਂ ਤੇ ਅਸੀਂ ਆਪਣੇ ਕੋਲੋਂ ਕਰਵਾਵਾਂਗੇ, ਇੰਨੇ ਜੋਗੇ ਅਸੀਂ ਹੈਗੇ ਆ। ਸਾਨੂੰ ਬਹੁਤ ਵੇਖ ਕੇ ਦੁੱਖ ਲੱਗਦਾ, ਗੁਰੂ ਨਾਨਕ ਸਾਹਿਬ ਦੇ ਮਿਸ਼ਨ ਨੂੰ ਫੇਲ ਕੀਤਾ ਜਾ ਰਿਹਾ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਧਰਤੀ ਨੂੰ ਅਸੀਂ ਦੂਸ਼ਿਤ ਕਰਤਾ, ਵਾਤਾਵਰਨ ਨੂੰ ਅਸੀਂ ਦੂਸ਼ਿਤ ਕਰਤਾ, ਤੇ ਅੱਜ ਅਸੀਂ ਪਾਣੀ ਜੋ ਸਾਡਾ ਪਿਤਾ ਵਾ, ਉਹਦੇ ਵਿੱਚ ਗੰਦੀਆਂ ਪਾ ਪਾ ਕੇ ਫੋਟੋਆਂ, ਕੈਮੀਕਲ, ਮੂਰਤੀਆਂ ਤੋੜ ਤੋੜ ਕੇ ਸੁੱਟ ਕੇ ਇੱਥੇ ਇੰਨਾ ਨਰਾਦਰ ਕੀਤਾ ਵਾ। ਤੇ ਆਹ ਤੁਸੀਂ ਆਲੇ ਦੁਆਲੇ ਵੇਖ ਲਓ, ਇਹ ਪਾਣੀ ਨੂੰ ਸਾਰਾ ਗੰਦੇ ਨਾਲੇ ਦਾ ਰੂਪ ਦੇਤਾ। ਇੰਨੀ ਕੁ ਗੰਦਗੀ ਆ ਕਿ ਇੱਥੇ ਕਈ ਲੋਕ ਜਿਹੜੇ ਆ ਬਿਮਾਰੀ ਦੀ ਲਪੇਟ 'ਚ ਆ ਜਾਣੇ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਵਿਚਾਰਿਆਂ ਦਾ। ਪਰ ਇਹ ਬੜੀ ਸ਼ਰਮਨਾਕ ਗੱਲ ਆ ਵੀ ਜਿਹੜੇ ਲੋਕ ਇੱਥੋਂ ਲੰਘਦੇ ਆ ਤੇ ਆ ਗੰਦਗੀ ਪਾ ਕੇ ਜਾਂਦੇ ਆ। ਉਹ ਰੱਬ ਨੂੰ ਜਾਨ ਦੇਣੀ ਤੁਸੀਂ ਥੋੜਾ ਜਿਹਾ ਤੇ ਭਾਈ ਰੱਬ ਦਾ ਖੌਫ ਕਰੋ। ਜਿਹੜੇ ਲੋਕ ਪਾਣੀ ਦੀ ਕਦਰ ਨਹੀਂ ਕਰਦੇ, ਉਹ ਆਉਣ ਵਾਲੀਆਂ ਪੀੜ੍ਹੀਆਂ ਸਾਡੀਆਂ ਇਹਦਾ ਰਿਜ਼ਲਟ ਭੁਗਤਣਗੀਆਂ। ਇਹ ਪਾਣੀ ਕਈ ਜਗ੍ਹਾ ਤੇ ਪੀਣ ਦੇ ਕੰਮ ਆਉਣਾ ਵਾ, ਇਹ ਕਈ ਜਗ੍ਹਾ ਤੇ ਖੇਤਾਂ ਦੇ ਵਿੱਚ ਕੰਮ ਆਉਣਾ, ਪਰ ਅਸੀਂ ਜਦੋਂ ਗੁਰੂ ਨਗਰੀ ਦੇ ਵਿੱਚ ਹੀ ਇੰਨੀ ਗੰਦਗੀ ਪਾਤੀ ਆ, ਇਹ ਪਾਣੀ ਕਿੱਥੇ ਕਿਸੇ ਦੇ ਕੰਮ ਆਉਣਾ, ਜਿਹੜਾ ਕਿਤੇ ਵਿਚਾਰਾ ਪੀਊਗਾ। ਉਹ ਵੇਖੋ ਕੀ ਬਣ ਡਿਆ ਇੱਥੇ, ਇੰਨਾ ਕੁ ਮਤਲਬ ਬੁਰਾ ਹਾਲ ਆ ਵੀ ਤੁਸੀਂ ਵਿੱਚ ਵੇਖੋ ਪਾਣੀ ਦਾ ਰੰਗ ਕਿਦਾਂ ਦਾ ਹੋ ਗਿਆ। ਤੇ ਜੇ ਕਿਸੇ ਦੇ ਘਰ ਦੇ ਵਿੱਚ ਥੋੜਾ ਜਿਹਾ ਪਾਣੀ ਕਿਤੇ ਟਾਇਰਾਂ 'ਚ ਕਿਤੇ ਪਿਆ ਹੋਵੇ ਜਾਂ ਕਿਤੇ, ਤੇ ਉਸ ਵੇਲੇ ਚਲਾਨ ਕੱਟ ਦਿੱਤਾ ਜਾਂਦਾ ਸਰਕਾਰ ਵੱਲੋਂ। ਕੀ ਗੱਲ ਆ ਸਰਕਾਰ ਦਾ ਮੁੱਢਲਾ ਕੰਮ ਨਹੀਂ ਹੈ? ਸਰਕਾਰ ਅਖਬਾਰਾਂ ਦੇ ਵਿੱਚ ਵੱਡੀਆਂ ਵੱਡੀਆਂ ਗੱਲਾਂ ਕਰਦੀ, ਪਰ ਇੱਥੇ ਜ਼ਮੀਨੀ ਹਕੀਕਤ ਜਿਹੜੀ ਉਹ ਦੇਖੋ। ਡੀਸੀ ਸਾਹਿਬ ਉੱਥੇ ਬੈਠ ਕੇ ਜਦੋਂ ਤੁਸੀਂ ਮੀਟਿੰਗਾਂ ਕਰਦੇ ਹੋ, ਸੀਐਮ ਸਾਹਿਬ ਨੂੰ ਅਸੀਂ ਦਿੰਦੇ ਆ ਇਸ਼ਤਿਹਾਰ ਵੱਡੇ ਵੱਡੇ ਆਉਂਦੇ ਆ, ਸਾਰਾ ਕੁਝ ਕਰਦੇ ਆ, ਉਹਨਾਂ ਮੀਟਿੰਗਾਂ ਦਾ ਰਿਜ਼ਲਟ ਹੈ ਜਿਹੜਾ ਉਹ ਬਿਲਕੁਲ ਜ਼ੀਰੋ।
ਅੱਛਾ ਸੁਣੋ ਜੀ, ਬੇਅਦਬੀ ਤੇ ਬੇਕਦਰੀ ਦੇ ਜਦੋਂ ਕਿਤੇ ਹੁੰਦੀ ਹੈ ਤਾਂ ਉਦੋਂ ਮਰਨ ਮਰਾਨ ਤੱਕ ਗੱਲਾਂ ਪਹੁੰਚ ਜਾਂਦੀਆਂ ਨੇ, ਪਰ ਇੱਥੇ ਬੜੇ ਵੱਡੇ ਪੱਧਰ ਤੇ ਬੇਅਦਬੀ ਬੇਕਦਰੀ ਹੋ ਰਹੀ ਹੈ। ਗੁਰੂਆਂ ਪੀਰਾਂ ਦੀ, ਦੇਵੀ ਦੇਵਤਿਆਂ ਦੀ ਫੋਟੋਆਂ ਜਿਹੜੀਆਂ ਸੁੱਟੀਆਂ ਹੋਈਆਂ ਨੇ, ਉਸ ਦੇ ਬਾਰੇ ਕੀ ਕਹਿਣਾ?
ਇਹ ਤੇ ਉਹ ਜਿਹੜੇ ਅੰਨੇ ਭਗਤ ਆ, ਉਹਨਾਂ ਨੂੰ ਸ਼ਰਮ ਚਾਹੀਦੀ ਹੈ, ਜਿਹੜੇ ਆਪਸ ਦੇ ਵਿੱਚ ਲੜ ਪੈਂਦੇ ਨਿੱਕੀਆਂ ਨਿੱਕੀਆਂ ਗੱਲਾਂ ਤੋਂ। ਅੱਜ ਉਹ ਜਥੇਬੰਦੀਆਂ, ਸਮਾਜ ਸੇਵੀ, ਫੇਸਬੁੱਕ ਵਿਦਵਾਨ ਜਿਹੜੇ ਕਮਰਿਆਂ 'ਚ ਬਹਿ ਕੇ, ਗੱਡੀਆਂ ਦੇ ਵਿੱਚ ਬਹਿ ਕੇ ਵੀਡੀਓ ਬਣਾਉਂਦੇ, ਫਲਾਨਾ ਮਾੜਾ, ਉਹਨੇ ਆਹ ਕਰਤਾ, ਉਹਨੇ ਜੇ ਕਰਤਾ। ਉਹ ਯਾਰ ਕੋਈ ਸ਼ਰਮ ਕਰੋ ਥੋੜੀ ਬਹੁਤੀ। ਇਹ ਗੁਰੂ ਨਾਨਕ ਸਾਹਿਬ ਦਾ ਮਿਸ਼ਨ ਸੀਗਾ ਜਿਹੜਾ ਤੁਸੀਂ ਫੇਲ ਕਰ ਰਹੇ ਹੋ। ਸਾਡਾ ਕੰਮ ਇਹ ਨਹੀਂ ਆ ਲੋਕਾਂ ਨੂੰ ਭੰਡਣਾ, ਲੋਕਾਂ ਨੂੰ ਮਾੜਾ ਕਹਿਣਾ। ਸਾਡਾ ਕੰਮ ਇਹ ਆ ਅਸੀਂ ਵਾਤਾਵਰਨ ਨੂੰ ਤੇ ਸ਼ੁੱਧ ਰੱਖੀਏ। ਸਾਡੀਆਂ ਆਉਣ ਵਾਲੀਆਂ ਪੁਸ਼ਤਾਂ ਜਿਹੜੀਆਂ ਵਾ ਉਹ ਸਾਡੇ ਬਾਰੇ ਕੀ ਸੋਚਣਗੀਆਂ? ਅਸੀਂ ਰੁੱਖ ਜਿਹੜੇ ਉਹ ਵੱਢਣ 'ਚ ਕੋਈ ਕਸਰ ਨਹੀਂ ਛੱਡੀ, ਕੁੱਖਾਂ 'ਚ ਧੀਆਂ ਮਾਰਨ ਲਈ ਕੋਈ ਕਸਰ ਨਹੀਂ ਛੱਡੀ, ਗੰਦਗੀ ਪਾਉਣ 'ਚ ਕੋਈ ਕਸਰ ਨਹੀਂ ਛੱਡੀ, ਅੱਗ ਲਾਉਣ 'ਚ ਕੋਈ ਕਸਰ ਨਹੀਂ ਛੱਡੀ, ਤੇ ਅੱਜ ਪਾਣੀ ਨੂੰ ਵੀ ਗੰਦਾ ਕਰਨ 'ਚ ਕੋਈ ਕਸਰ ਨਹੀਂ ਛੱਡੀ। ਮੈਨੂੰ ਤਾਂ ਸ਼ਰਮ ਆਉਂਦੀ ਆ ਵੀ ਸਾਡੀ ਨਗਰੀ ਦੇ ਵਿੱਚ ਚੰਦ ਲੋਕ ਅੰਧ ਵਿਸ਼ਵਾਸ ਵਿੱਚ ਜਿਹੜੇ ਫਸੇ, ਉਹਨਾਂ ਸਾਡੀ ਨਗਰੀ ਦਾ ਨਾਮ ਖਰਾਬ ਕਰ ਦਿੱਤਾ।
ਇਹਦਾ ਹੁਣ ਹੱਲ ਕੀ, ਕਿਸ ਤਰ੍ਹਾਂ ਹੱਲ ਹੋ ਸਕਦਾ ਹੈ? ਮੰਨ ਲੈਂਦੇ ਹਾਂ ਵੀ ਚਲੋ ਪ੍ਰਸ਼ਾਸਨ ਇੱਕ ਵਾਰੀ ਸਫਾਈ ਵੀ ਕਰਵਾ ਦਿੰਦਾ, ਅੱਗੋਂ ਲੋਕ ਫੇਰ ਗੰਦਗੀ ਸੁੱਟਣਗੇ ਇੱਥੇ।
ਇਹਦਾ ਹੱਲ ਇੱਕੋ ਹੀ ਆ ਜੀ, ਇੱਥੇ ਪ੍ਰਸ਼ਾਸਨ ਆਪਣੇ ਅਧਿਕਾਰੀਆਂ ਨੂੰ ਬਿਠਾਵੇ, ਮੀਡੀਆ ਵਾਲਿਆਂ ਨੂੰ ਬਿਠਾਵੇ ਨਾਲ, ਇੱਥੇ ਜਿਹੜਾ ਵੀ ਗੰਦਗੀ ਪਾਉਂਦਾ ਉਹਦਾ ਚਲਾਨ ਵੀ ਕੱਟਣ ਤੇ ਉਹਨੂੰ ਸਜ਼ਾ ਵੀ ਹੋਵੇ, ਫਿਰ ਲੋਕਾਂ ਨੇ ਹਟਣਾ ਵਾ। ਕਿਉਂਕਿ ਬੇਸ਼ਰਮ ਲੋਕ ਜਿਹੜੇ ਆ ਉਹ ਇੱਥੇ ਨਹੀਂ ਸੁੱਟਣਗੇ, ਅਗਾੜੀ ਸੁੱਟ ਦੇਣਗੇ।
ਇਸ ਕਰਕੇ ਥੋੜ੍ਹੀ ਜਿਹੀ ਸਖਤੀ ਕਰਨੀ ਪੈਣੀ ਆ। ਇਸ ਕੰਮ ਦੇ ਵਿੱਚ ਮੀਡੀਆ ਦੀ ਬਹੁਤ ਜ਼ਰੂਰਤ ਆ ਤੇ ਜਿਹੜੇ ਜਗਦੀਆਂ ਜ਼ਮੀਰਾਂ ਵਾਲੇ ਮੀਡੀਆ ਵਾਲੇ ਇੱਥੇ ਆਏ ਆ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਪਰਮਾਤਮਾ ਉਹਨਾਂ ਨੂੰ ਤੇ ਉਹਨਾਂ ਦੇ ਚੈਨਲਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਜਿਨ੍ਹਾਂ ਨੇ ਸੱਚਾਈ ਵਿਖਾਈ। ਤੇ ਉਹਨਾਂ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ, ਜਿਹੜੇ ਫਜ਼ੂਲ ਦੀਆਂ ਖਬਰਾਂ ਲੜਾਈਆਂ ਝਗੜਿਆਂ ਦੇ ਵਿਖਾਉਂਦੇ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ, ਭਾਈ ਇੱਕ ਵਾਰੀ ਇੱਥੇ ਆਣ ਕੇ ਜਿਹੜਾ ਵਾ ਹਾ ਦਾ ਨਾਰਾ ਮਾਰੋ। ਤਾਰਾਂ ਵਾਲਾ ਪੁਲ ਗੁਰੂ ਨਗਰੀ ਦੇ ਵਿੱਚ ਇਹ ਨਹਿਰ ਜਿਹੜੀ ਆ ਸ਼ਹਿਰ ਵਾਸੀਆਂ ਤੋਂ ਇਨਸਾਫ ਦੀ ਗੁਹਾਰ ਲਾ ਰਹੀ ਆ ਵੀ ਮੇਰੇ ਵਿੱਚ ਗੰਦਗੀ ਨਾ ਪਾਓ, ਮੇਰਾ ਕਸੂਰ ਦੱਸੋ ਕੀ ਆ। ਇਸ ਨਹਿਰ ਦਾ ਕਸੂਰ ਇਹ ਹੈ ਕਿ ਗੁਰੂ ਨਗਰੀ ਚੋਂ ਲੰਘ ਰਹੀ ਆ ਤੇ ਕੁਛ ਅੰਨ੍ਹੇ ਅੰਧ ਵਿਸ਼ਵਾਸ ਵਿੱਚ ਫਸੇ ਹੋਏ ਜਿਹੜੇ ਭਗਤ ਆ, ਉਹ ਇੱਥੇ ਦੇਵੀ ਦੇਵਤਿਆਂ ਦਾ ਨਰਾਦਰ ਕਰਦੇ ਆ। ਜਿਹੜੇ ਦੇਵੀ ਦੇਵਤਿਆਂ ਨੂੰ ਪੂਜਦੇ ਆ ਪਹਿਲਾਂ ਅਸੀਂ, ਉਹਨਾਂ ਹੀ ਦੇਵੀ ਦੇਵਤਿਆਂ ਨੂੰ ਘਰਾਂ ਦੇ ਵਿੱਚੋਂ ਲਿਆ ਕੇ ਜਦੋਂ ਇੱਥੇ ਸੁੱਟਦੇ ਆ, ਇਹ ਤੋਂ ਵੱਡੀ ਬੇਅਦਬੀ ਕੀ ਹੋ ਸਕਦੀ ਆ? ਇਹ ਬਹੁਤ ਹੀ ਸ਼ਰਮਨਾਕ ਗੱਲ ਆ। ਪਹਿਲਾਂ ਅਸੀਂ ਉਹਨਾਂ ਦੀ ਪੂਜਾ ਕਰਦੇ ਆ, ਬਾਅਦ ਵਿੱਚ ਉਹਨਾਂ ਨੂੰ ਲਿਆ ਕੇ ਪਾਣੀ 'ਚ ਸੁੱਟਦੇ ਆ, ਉਹ ਲੈਣੇ ਦੇ ਦੇਣੇ ਪੈਣੇ ਆ। ਇਹ ਨਰਾਦਰ, ਇਸ ਤੋਂ ਵੱਡਾ ਪਾਪ ਕੀ ਹੋ ਸਕਦਾ?
ਤੁਹਾਡੀ ਗੱਲ ਹੋਈ ਇਸ ਮਸਲੇ ਨੂੰ ਲੈ ਕੇ, ਪ੍ਰਸ਼ਾਸਨ ਨਾਲ ਗੱਲ ਹੋਈ ਹੈ ਜਾਂ ਸਾਂਸਦ ਗੁਰਜੀਤ ਸਿੰਘ ਔਜਲਾ ਨਾਲ ਗੱਲ ਹੋਈ ਹੋਵੇ?
ਵੇਖੋ, ਪ੍ਰਸ਼ਾਸਨ ਤੇ ਕਈ ਵਾਰੀ ਗੱਲ ਹੋਈ, ਪ੍ਰਸ਼ਾਸਨ ਦਾ ਤੇ ਸਾਰਿਆਂ ਨੂੰ ਪਤਾ ਹੀ ਆ, ਉਹ ਗੱਲਾਂ ਬਾਤਾਂ ਕਹਿੰਦੇ ਨੇ ਕਰਾਂਗੇ। ਪਰ ਗੁਰੂ ਨਗਰੀ ਦੀ ਜੋ ਅਗਵਾਈ ਕਰਦੇ ਨੇ MP ਸਰਦਾਰ ਗੁਰਜੀਤ ਸਿੰਘ ਔਜਲਾ, ਉਹਨਾਂ ਨੇ ਤੇ ਮੈਨੂੰ ਵਿਸ਼ਵਾਸ ਦੀ ਸ਼ੋਰ ਹੀ ਕਰਤਾ ਕਿ ਮੈਂ ਇੱਥੇ ਆਊਂਗਾ ਵੀ। ਕੋਈ ਉਹਨਾਂ ਨੇ ਲੰਬਾ ਸਮਾਂ ਨਹੀਂ ਕਿਹਾ, ਕਹਿੰਦੇ ਮੈਂ ਸੈਸ਼ਨ ਖਤਮ ਹੁੰਦਿਆਂ ਸਾਰ ਹੀ ਇੱਥੇ ਆਊਂਗਾ, ਪ੍ਰਸ਼ਾਸਨ ਨੂੰ ਬੁਲਾਊਂਗਾ, ਜੇਕਰ ਨਹੀਂ ਹੱਲ ਇਹਦਾ ਕੋਈ ਹੱਲ ਨਿਕਲਦਾ ਤੇ ਮੈਂ ਆਪਣੇ ਕੋਲੋਂ ਪੈਸੇ ਦਊਂਗਾ ਤੇ JCB ਲਗਾ ਕੇ ਇੱਥੇ ਸਾਫ਼ ਕਰਾਊਂਗਾ। ਮੈਨੂੰ ਪਤਾ ਉਹ ਬੰਦਾ ਜੋ ਕਹਿੰਦਾ ਤੇ ਕਰਦਾ ਵੀ ਆ। ਤੇ ਇਸ ਕਰਕੇ ਸਾਨੂੰ ਵਿਸ਼ਵਾਸ ਹੈ, ਪ੍ਰਸ਼ਾਸਨ ਤੋਂ ਜ਼ਿਆਦਾ ਉਹਨਾਂ ਤੇ ਵਿਸ਼ਵਾਸ ਹੈ। ਪ੍ਰਸ਼ਾਸਨ ਜਿਹੜਾ ਵਾ, ਉਹਨਾਂ ਨੇ ਕਾਗਜ਼ੀ ਪੱਤਰੀ ਕਈ ਕੁਛ ਕਰਨਾ ਹੁੰਦਾ ਵਾ, ਇਹ ਕਈ ਵਾਰੀ ਸਾਫ਼ ਵੀ ਹੋ ਗਈ ਹੋਣੀ, ਪਰ ਮੈਂ ਤੇ ਜਦੋਂ ਦਾ ਵੇਖਿਆ ਇਹ ਕਦੀ ਸਾਫ਼ ਨਹੀਂ ਹੋਈ। ਪਰ ਹੁਣ ਇਹਨੂੰ ਸਾਫ਼ ਕਰਾ ਕੇ ਹਟਾਂਗੇ। ਓਨਾ ਚਿਰ ਨਹੀਂ ਮੈਂ ਪਿੱਛੇ ਹਟਦਾ ਜਿੰਨਾ ਚਿਰ ਇਹ ਜਿਹੜੀ ਨਹਿਰ ਸਾਫ਼ ਨਹੀਂ ਹੁੰਦੀ।
ਲੋਕਾਂ ਨੂੰ ਕੀ ਖਾਸ ਅਪੀਲ, ਬੇਨਤੀ ਕਰਨਾ ਚਾਹੋਗੇ ਤੁਸੀਂ?
ਲੋਕਾਂ ਨੂੰ ਇਹੀ ਬੇਨਤੀ ਕਰੂੰਗਾ, ਜਿਹੜੇ ਸਮਾਜ ਸੇਵੀ ਵੀਰ ਆ, ਮੀਡੀਆ ਵਾਲੇ ਆ, ਉਹ ਸਾਰੇ ਲੋਕਾਂ ਨੂੰ ਅਵੇਅਰ ਕਰਨ ਤੇ ਜਿਹੜੇ ਲੋਕ ਅੰਧ ਵਿਸ਼ਵਾਸ ਵਿੱਚ ਫਸੇ ਆ ਉਹਨਾਂ ਦੇ ਮਗਰ ਨਾ ਲੱਗਣ। ਲੋਕਾਂ ਨੂੰ ਸਮਝਾਉਣ ਦੀ ਹੀ ਲੋੜ ਆ। ਹੱਥ ਜੋੜ ਕੇ ਬੇਨਤੀ ਕਰਦਾ ਭਾਈ, ਗੁਰੂ ਨਗਰੀ ਦਾ ਨਾਮ ਖਰਾਬ ਹੁੰਦਾ ਵਾ, ਸਾਡੇ ਸ਼ਹਿਰ 'ਚ ਲੋਕੀ ਦੂਰੋਂ ਦੂਰੋਂ ਆਉਂਦੇ ਆ, ਅਸੀਂ ਲੋਕ ਜਿਹੜੇ ਆ ਕੀ ਸਿੱਖਿਆ ਦੇ ਰਹੇ ਕਿਸੇ ਨੂੰ? ਸਾਡੇ ਲਈ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਜੀ ਨੇ ਸੀਸ ਦੇ ਦਿੱਤਾ ਸੀ ਤੇ ਅਸੀਂ ਪੂਰੇ ਵਿਸ਼ਵ ਦੇ ਵਿੱਚ ਜਾਣੇ ਜਾਂਦੇ ਆ ਮਾਝੇ ਵਾਲੇ ਤੇ, ਪਰ ਜਦੋਂ ਸਾਡੇ ਨਗਰੀ ਦੇ ਵਿੱਚ ਕੋਈ ਐਂਟਰ ਹੁੰਦਾ ਤੇ ਉਹ ਵੇਖਦੇ ਲੋਕ ਦੱਸਦੇ ਆ ਵੀ ਇੰਨਾ ਯਾਰ ਅੰਧ ਵਿਸ਼ਵਾਸ, ਕੋਲੇ ਸੁੱਟਦੇ, ਕੋਈ ਕੁਛ ਸੁੱਟਦਾ, ਕੋਈ ਕੁਛ ਸੁੱਟਦਾ। ਸਾਨੂੰ ਰੱਬ ਤੇ ਵਿਸ਼ਵਾਸ ਹੋਣਾ ਚਾਹੀਦਾ ਵਾ, ਅੰਧ ਵਿਸ਼ਵਾਸ ਵਿੱਚ ਅਸੀਂ ਨਾ ਫਸੀਏ।
ਤਾਂ ਬਿਲਕੁਲ ਜੀ, ਰੱਬ ਤੇ ਵਿਸ਼ਵਾਸ ਹੋਣਾ ਚਾਹੀਦਾ ਹੈ, ਅੰਧ ਵਿਸ਼ਵਾਸ ਵਿੱਚ ਨਹੀਂ ਫਸਣਾ ਚਾਹੀਦਾ, ਕਿਉਂਕਿ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿਹੜੀ ਕਿ ਗੰਦਗੀ ਨਾਲ ਭਰੀ ਹੋਈ ਨਹਿਰ ਹੈ, ਜਿਹੜੀ ਕਿ ਹੁਣ ਗੰਦੇ ਨਾਲੇ ਦਾ ਰੂਪ ਇਖਤਿਆਰ ਕਰੀ ਜਾ ਰਹੀ ਹੈ। ਲੋਕ ਹਰ ਸਮੱਗਰੀ, ਭਾਵੇਂ ਉਹ ਦੇਵੀ ਦੇਵਤਿਆਂ ਦੀਆਂ, ਗੁਰੂ ਪੀਰਾਂ ਦੀਆਂ ਤਸਵੀਰਾਂ ਨੇ, ਫੋਟੋਆਂ ਨੇ, ਤਾਂ ਹੋਰ ਜਿਹੜੀ ਕਿ ਪੂਜਾ ਦੀ ਸਮੱਗਰੀ ਹੈ, ਉਹ ਇੱਥੇ ਪ੍ਰਵਾਹ ਕਰਕੇ ਜਿਹੜੇ ਕਿ ਉਹ ਚਲੇ ਜਾਂਦੇ ਨੇ।
ਤੇ ਜਿਸ ਕਰਕੇ ਇੱਥੇ ਬਹੁਤ ਹੀ ਜਿਹੜਾ ਕਿ ਵਾਤਾਵਰਨ ਉਹ ਦੂਸ਼ਿਤ ਹੋ ਰਿਹਾ ਤੇ ਜਿਸ ਦਾ ਇੰਪੈਕਟ ਵੀ ਜਿਹੜਾ ਕਿ ਜਿਹੜੇ ਲੋਕ ਇੱਥੇ ਪਹੁੰਚਦੇ ਨੇ ਉਹਨਾਂ ਨੂੰ ਮਾੜਾ ਜਾ ਰਿਹਾ। ਤਾਂ ਸੋਨੂੰ ਜੰਡਿਆਲ ਹੋਰ ਵੀ ਕੁਝ ਗੱਲ ਕਰਨਾ ਚਾਹੁੰਦੇ ਨੇ, ਕੀ ਕਰਨਾ ਚਾਹੁੰਦੇ ਭਾਜੀ ਹੋਰ?
ਪਰ ਗੱਲ ਇਹ ਆ, ਇਸ ਨਗਰੀ ਦੀ ਬੜੀ ਵੱਡੀ ਗੱਲ ਹੈ ਇੱਕ, ਜਿਸ ਵੇਲੇ ਬੇਅਦਬੀ ਕਰਨ ਦੇ ਲਈ ਆਏ ਸੀ ਨਾ ਇੱਥੇ ਕੁਛ ਲੋਕ ਦਰਬਾਰ ਸਾਹਿਬ, ਤੇ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਦੀ ਜਦੋਂ ਉਹਨਾਂ ਦੇ ਕੰਨਾਂ 'ਚ ਗੱਲ ਪਈ ਸੀ ਤੇ ਬਾਬਾ ਜੀ ਨੇ ਬਿਨ ਦੇਰੀ ਕੀਤਿਆਂ ਹੀ ਉੱਥੋਂ ਇੱਕ ਲਕੀਰ ਖਿੱਚਤੀ ਸੀ ਤੇ ਵੇਖ ਲਓ ਕਿੰਨਾ ਪਿਆਰ ਸੀ ਇਸ ਨਗਰੀ ਦੇ ਨਾਲ। ਤੇ ਅੱਜ ਸਾਨੂੰ ਸ਼ਰਮ ਆਉਂਦੀ ਆ ਵੀ ਜਿਸ ਨਗਰੀ ਦੇ ਕਰਕੇ ਬਾਬਾ ਦੀਪ ਸਿੰਘ ਮਹਾਰਾਜ ਨੇ ਸੀਸ ਦੇਤਾ, ਮਾਝੇ ਦੇ ਜਰਨੈਲ ਖਵਾਇਆ। ਕੁਛ ਲੀਡਰ ਜ਼ਰੂਰ ਆਪਣੇ ਆਪ ਨੂੰ ਕਹਿਣ ਡੇ ਪੈਂਦੇ ਆ, ਪਰ ਬਾਬਾ ਦੀਪ ਸਿੰਘ ਮਹਾਰਾਜ ਨਾਲ ਦਾ ਕੋਈ ਨਹੀਂ ਹੈਗਾ। ਇੱਕੋ ਇੱਕ ਜਰਨੈਲ ਨੇ, ਉਹ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਹੀ ਆ। ਬਾਕੀ ਕਿਤਾਬਾਂ 'ਚ ਤੇ ਉੱਦਾਂ ਕਾਗਜ਼ੀ ਬਹੁਤ ਬਣੇ ਆ, ਪਰ ਬਾਬਾ ਦੀਪ ਸਿੰਘ ਮਹਾਰਾਜ ਦਾ ਇਸ ਨਗਰੀ ਨਾਲ ਕਿੰਨਾ ਪਿਆਰ ਸੀ। ਭਾਈ ਤੁਹਾਨੂੰ ਰੱਬ ਦਾ ਵਾਸਤਾ, ਗੰਦਗੀ ਨਾ ਪਾਇਓ। ਮੈਂ ਇੰਨੀ ਬੇਨਤੀ ਕਰਨੀ ਸੀ।
ਬਿਲਕੁਲ ਬਿਲਕੁਲ ਜੀ, ਗੰਦਗੀ ਤੋਂ ਪਰਹੇਜ਼ ਕੀਤਾ ਜਾਵੇ ਤੇ ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ, ਜਾਗਰੂਕ ਹੋਣਾ ਚਾਹੀਦਾ ਤੇ ਦੂਸਰੇ ਲੋਕਾਂ ਨੂੰ ਵੀ ਜਾਗਰੂਕ ਕਰਨਾ ਲੋਕਾਂ ਦਾ ਮੁੱਢਲਾ ਫਰਜ਼ ਹੈ, ਕਿਉਂਕਿ ਜਿਹੜੇ ਅਸੀਂ ਸਮਾਨ ਵਰਤਦੇ ਹਾਂ ਪੂਜਾ ਵਾਸਤੇ, ਸਮੱਗਰੀ ਵਰਤਦੇ ਹਾਂ, ਤਾਂ ਉਸ ਤੋਂ ਬਾਅਦ ਜਦੋਂ ਉਹ ਕਾਰਜ ਸੰਪੰਨ ਹੋ ਜਾਂਦਾ ਤਾਂ ਜਿਹੜੀ ਸਮੱਗਰੀ ਦੂਸਰੀ ਹੁੰਦੀ ਪੂਜਾ ਵਾਲੀ ਉਹ ਇੱਥੇ ਸੁੱਟ ਕੇ ਲੋਕ ਜਿਹੜੇ ਕਿ ਪ੍ਰਵਾਹ ਕਰਕੇ ਚਲੇ ਜਾਂਦੇ ਨੇ, ਜਿਸ ਨਾਲ ਕਾਫੀ ਸਾਰੀਆਂ ਭਾਵਨਾਵਾਂ ਆਹਤ ਹੁੰਦੀਆਂ ਨੇ ਤੇ ਨਾਲ ਇਹ ਸਾਰਾ ਪਾਣੀ ਵੀ ਦੂਸ਼ਿਤ ਹੁੰਦਾ ਹੈ ਤੇ ਗੰਦਗੀ ਦਾ ਆਲਮ ਵਿਖਾਈ ਦਿੰਦਾ। ਇਸ ਕਰਕੇ ਲੋਕਾਂ ਨੂੰ ਪੁਰਜ਼ੋਰ ਅਪੀਲ ਹੈ, ਬੇਨਤੀ ਹੈ ਵੀ ਉਹ ਅਜਿਹੇ ਨਾ ਕਰਨ ਕੰਮ ਜਿਸ ਨਾਲ ਵਾਤਾਵਰਨ ਦੂਸ਼ਿਤ ਹੁੰਦਾ ਹੈ, ਪਾਣੀ ਗੰਦਾ ਹੁੰਦਾ ਹੈ ਤੇ ਨਾਲ ਨਾਲ ਲੋਕਾਂ ਦੀਆਂ ਭਾਵਨਾਵਾਂ ਜਿਹੜੀਆਂ ਕਿ ਉਹ ਆਹਤ ਹੁੰਦੀਆਂ ਨੇ। ਤਾਂ ਜੋ ਨਹਿਰ ਦੇ ਹਾਲਾਤ ਬਣੇ ਹੋਏ ਨੇ, ਇਸ ਬਾਬਤ ਅੰਮ੍ਰਿਤਸਰ ਸ਼ਹਿਰ ਦੇ ਸਾਂਸਦ ਗੁਰਜੀਤ ਸਿੰਘ ਔਜਲਾ ਨਾਲ ਵੀ ਗੱਲਬਾਤ ਕਰਕੇ ਦੇਖ ਲੈਂਦੇ ਹਾਂ ਵੀ ਉਹਨਾਂ ਦਾ ਇਸ ਬਾਰੇ ਕੀ ਆਖਣਾ ਹੈ।
ਹੈਲੋ।
ਹਾਂਜੀ, ਔਜਲਾ ਸਾਹਿਬ ਬੋਲ ਰਹੇ?
ਜੀ।
ਔਜਲਾ ਸਾਹਿਬ, ਮੈਂ ਸਿਕੰਦਰ ਪਸੀਚਾ ਬੋਲ ਰਿਹਾ ਜੀ Dainik Savera ਤੋਂ।
ਜੀ ਸਿਕੰਦਰ ਜੀ।
ਔਜਲਾ ਜੀ, ਇੱਥੇ ਜੋ ਹਾਲਾਤ ਬਣੇ ਹੋਏ ਨੇ, ਤਰਨਤਾਰਨ ਵਾਲੀ ਨਹਿਰ ਆ, ਉਹ ਬਹੁਤ ਇਸ ਟਾਈਮ ਗੰਦਗੀ ਭਰਪੂਰ ਨਹਿਰ ਹੋਈ, ਨਹਿਰ ਨਹੀਂ ਕਾਲਾ ਇਹਨੂੰ ਗੰਦਾ ਨਾਲਾ ਹੀ ਕਹਿ ਸਕਦੇ ਹਾਂ, ਤੇ ਇਹਦੇ ਬਾਰੇ ਕੀ ਕਰ ਰਹੇ ਆ ਜੀ ਸਰ, ਤੁਸੀਂ ਥੋੜ੍ਹਾ ਦੱਸ ਸਕਦੇ ਹੋ?
ਜੀ ਜੀ ਬਿਲਕੁਲ। ਦੇਖੋ, ਇਹ ਜਿਹੜਾ ਇਹਦਾ ਨਹਿਰ ਦਾ ਸਿਸਟਮ ਇਰੀਗੇਸ਼ਨ ਡਿਪਾਰਟਮੈਂਟ ਕੋਲ ਹੁੰਦਾ ਆ। ਪਹਿਲੀ ਗੱਲ ਤੇ ਇਹ ਹੈ ਕਿ ਪਾਣੀ ਨਾ ਹੋਣ ਕਰਕੇ ਔਰ ਜਿਹੜਾ ਲੋਕਾਂ ਵੱਲੋਂ ਕੁਛ ਮਨੌਤਾਂ ਕਰਕੇ ਇਹਦੇ 'ਚ ਕੁਛ ਨਾ ਕੁਛ ਸੁੱਟੀ ਜਾ ਰਹੇ ਨੇ ਔਰ ਉਹਦੇ ਕਰਕੇ ਉਹ ਗੰਦ ਦੇ ਢੇਰ ਲੱਗੇ ਨੇ।
ਜੀ
ਔਰ ਮੈਂ ਡੀਸੀ ਸਾਹਿਬ ਦੇ ਧਿਆਨ 'ਚ ਦਿੱਤਾ ਸੀ, ਮੇਰਾ ਖਿਆਲ ਉਹ ਸਾਫ਼ ਇਹਨੂੰ ਕਰਨਗੇ, ਕਿਉਂਕਿ ਇਹਦੇ ਲਾਗੇ ਅਸੀਂ ਪ੍ਰੋਜੈਕਟ ਬਣਾਇਆ ਸਮਾਰਟ ਸਿਟੀ ਤੋਂ, ਜਿਹੜਾ ਤੁਸੀਂ ਲਾਗੇ ਦੇਖ ਰਹੇ ਨਾ, ਜਿੱਥੇ ਪੁਰਾਣਾ ਬਿਜਲੀ ਘਰ ਸੀ, ਉਹਦੀ ਮੈਂ ਰੈਨੋਵੇਸ਼ਨ ਕਰਨ ਵਾਸਤੇ ਮੈਂ ਕੋਸ਼ਿਸ਼ ਕਰ ਰਿਹਾ ਕਿ ਕੰਪਨੀ ਦੇ ਨਾਲ ਕੰਟਰੈਕਟ ਮੇਰੇ ਹੋਏ ਇੱਕ ਦੋ ਦੇ ਨਾਲ ਕਿ ਪੁਰਾਣਾ ਬਿਜਲੀ ਘਰ ਵੀ ਉਸੇ ਤਰੀਕੇ ਨਾਲ ਚੱਲੇ ਜਿੱਦਾਂ ਪੁਰਾਣੀ ਬਿਜਲੀ ਪੈਦਾ ਹੁੰਦੀ ਸੀ।
ਜੀ ਜੀ
ਚਾਹੇ ਕਿ ਉਹ ਇੱਕ ਮਤਲਬ ਬਹੁਤ ਬਿਜਲੀ ਤਾਂ ਨਹੀਂ ਪੈਦਾ ਕਰੂਗਾ, ਪਰ ਇੱਕ ਸਾਡਾ ਪੁਰਾਤਨ ਇਤਿਹਾਸ ਹੈ ਔਰ ਲੋਕ ਸਾਡਾ ਟੂਰਿਸਟ ਸਿਟੀ ਹੋਣ ਕਰਕੇ ਇੱਥੇ ਇੱਕ ਟੂਰਿਸਟ ਪੁਆਇੰਟ ਵੀ ਬਣਨਾ ਹੈ। ਬਾਕੀ ਜਿਹੜੀ ਨਹਿਰ ਦੀ ਵੈਸੇ ਜਿਹੜੀ ਸੰਰਚਨਾ ਹੈ, ਮੇਰਾ ਮੰਨਣਾ ਹੈ ਕਿ ਇਹਨੂੰ ਬਹੁਤ ਵਧੀਆ ਤਰੀਕੇ ਨਾਲ, ਮਤਲਬ ਇਹਦੀ ਲਾਈਨਿੰਗ ਵਗੈਰਾ ਨਾ ਲੱਗੇ, ਪਰ ਸਫਾਈ ਦਾ ਪ੍ਰੋਪਰ ਪ੍ਰਬੰਧ ਹੋਣਾ ਚਾਹੀਦਾ। ਔਰ ਉਹਦੇ ਵਾਸਤੇ ਸਟੇਟ ਗਵਰਨਮੈਂਟ ਨੂੰ ਮੈਂ 2-3 ਵਾਰ ਲਿਖਿਆ ਵੀ ਹੈ ਕਿ ਤੁਸੀਂ ਇਹਨੂੰ ਸਾਂਭ ਸੰਭਾਲ ਕਰੋ, ਕਿਉਂਕਿ ਇਹ ਸਬਜੈਕਟ ਜਿਹੜਾ ਇਹ ਸੈਂਟਰ ਗਵਰਨਮੈਂਟ ਦਾ ਨਹੀਂ ਹੈਗਾ।
ਜੀ ਜੀ
ਪਰ ਸੈਂਟਰ ਗੌਰਮੈਂਟ ਤੋਂ ਮੈਂ ਜਿੰਨੀਆਂ UBDC ਦੀਆਂ ਨਹਿਰਾਂ ਨੇ, ਉਹਨਾਂ ਸਾਰੀਆਂ ਨੂੰ, ਅੱਪਰ ਬਾਰੀ ਦੁਆਬ ਨਹਿਰਾਂ ਨੇ ਵੀ ਉਹਨਾਂ ਦੀ ਖਲਾਈ ਵਾਸਤੇ ਮੈਂ ਜਿਹੜਾ ਗਜੇਂਦਰ ਸ਼ੇਖਾਵਤ ਨੇ ਜਿਹੜੇ ਇਰੀਗੇਸ਼ਨ ਮਿਨਿਸਟਰ, ਉਹਨਾਂ ਨੂੰ ਦੋ ਵਾਰ ਮਿਲਿਆ ਮੈਂ।
ਜੀ।
ਪਹਿਲੋਂ 1200 ਕਰੋੜ ਦਾ ਪ੍ਰੋਜੈਕਟ ਸੀ, ਹੁਣ 1600 ਕਰੋੜ ਦਾ ਪ੍ਰੋਜੈਕਟ ਹੈ ਕਿ ਇਹਨਾਂ ਸਾਰੀਆਂ ਨਹਿਰਾਂ ਦੀ ਖਲਾਈ ਕਰਾਈ ਜਾਵੇ। ਉਹ ਖਲਾਈ ਦੀ ਬਹੁਤ ਵੱਡੀ ਲੋੜ ਹੈ। ਪਰ ਜਿਹੜੀ ਅੰਮ੍ਰਿਤਸਰ ਦੀ ਸਪੈਸ਼ਲ ਗੱਲ ਹੈ, ਉਹ ਬਿਲਕੁਲ ਅੱਜ ਹੁਣ ਪਾਣੀ ਨਾ ਹੋਣ ਕਰਕੇ ਗੰਦ ਤੇ ਇੱਥੇ ਲਗਾਤਾਰ ਹੀ ਅਸੀਂ ਲੋਕ ਸੁੱਟ ਰਹੇ।
ਜੀ,
ਕੁਝ ਸਾਡੀਆਂ ਜਿਹੜੀਆਂ ਨਾਗਰਿਕ ਹੈ, ਸਾਡੀਆਂ ਵੀ ਜ਼ਿੰਮੇਵਾਰੀਆਂ ਕਿ ਅਸੀਂ ਸਪੈਸ਼ਲ ਗੰਦ ਉਹਦੇ ਵਿੱਚ ਸੁੱਟਣ ਜਾਂਦੇ ਹਾਂ।
ਜੀ ਬਿਲਕੁਲ।
ਮਤਲਬ
ਮੈਂ ਤੁਹਾਡੀ ਗੱਲ ਨੂੰ ਥੋੜ੍ਹਾ ਜਿਹਾ ਰੋਕਣਾ ਚਾਹਾਂਗਾ ਕਿਉਂਕਿ ਸਰਕਾਰ ਹਰ ਪਾਸੇ ਨਹੀਂ ਕਰ ਸਕਦੀ, ਨਾਲ ਲੋਕਾਂ ਦਾ ਸਹਿਯੋਗ ਵੀ ਜ਼ਰੂਰੀ ਹੈ।
ਬਿਲਕੁਲ, ਲੋਕ ਇਹਦੇ 'ਚ ਵੇਖੋ ਤੁਸੀਂ ਹਾਰ ਆ, ਹਾਰ ਸੁੱਟਦੇ ਜਿਹਦੇ 'ਚ ਆ ਕੇ, ਮਤਲਬ ਜਿਹੜੀਆਂ ਕਰਮ ਕਾਂਡ ਨੂੰ ਲੋਕ ਅਸੀਂ ਪ੍ਰੈਫਰ ਕਰਦੇ ਹਾਂ, ਪਰ ਕਈ ਮਨਮਤ ਕਰਕੇ, ਕਈ ਮਤਲਬ ਕਿਸੇ ਦੇ ਆਖੇ ਲੱਗ ਕੇ ਕਿ ਤੇਰਾ ਜਨਮ ਸੁਧਰ ਸਕਦਾ ਜਾਂ ਤੁਹਾਡੇ ਕੁਛ ਅੱਗੇ ਜਿਹੜੀਆਂ ਮੁਸ਼ਕਲਾਂ ਨੇ ਉਹ ਹੱਲ ਹੋ ਸਕਦੀਆਂ, ਪਾਣੀ 'ਚ ਹਾਰ ਸੁੱਟਾ ਉਹ ਵਹਿਮਾਂ ਭਰਮਾਂ 'ਚ ਬਸ ਸਿੱਧੀ ਜਿਹੀ ਗੱਲ ਹੈ ਕਿ ਉਹ ਲੋਕ ਜ਼ਿਆਦਾ ਇਹਦੇ 'ਚ ਜਿਹੜਾ ਇਹਨੂੰ ਪਾਣੀ ਨੂੰ ਗੰਦਲਾ ਕਰ ਰਹੇ ਨੇ ਔਰ ਸੁੱਟ ਰਹੇ ਨੇ।
ਜੀ। ਵਹਿਮਾਂ ਭਰਮਾਂ 'ਚ ਫਸੇ ਲੋਕ ਨੇ। ਜੀ
ਔਰ ਹੁਣ ਵੀ ਵੇਖੋ ਉਹਨਾਂ ਦਾ ਹੀ ਹੋਰ ਕੋਈ ਢੇਰ ਨਹੀਂ ਗਾ ਕਿ ਕਿਸੇ ਸਰਕਾਰੀ ਮੁਲਾਜ਼ਮ ਨੇ ਗੰਦ ਸੁੱਟਿਆ ਜਾਂ ਕੋਈ ਸਪੈਸ਼ਲ ਸੁੱਟ ਕੇ ਗਿਆ, ਨਹੀਂ, ਉਹ ਸਾਰਾ ਹੀ ਜਿੰਨਾ ਹੀ ਗੰਦ ਹੈ ਉਹ ਸਾਰਾ ਜਿਹੜਾ ਵਹਿਮਾਂ ਭਰਮਾਂ ਵਾਲੇ ਲੋਕ ਨੇ ਉਹ ਪਾ ਕੇ ਜਾਂਦੇ ਨੇ ਔਰ ਉਹੀ ਹੈ।
ਹੂੰ
ਪਰ ਉਹ ਵਗਦੇ ਪਾਣੀ ਤੇ ਪਤਾ ਨਹੀਂ ਲੱਗਦਾ। ਹੁਣ ਪਾਣੀ ਘਟਣ ਕਰਕੇ ਤੁਸੀਂ ਵੇਖੋ ਕਿ ਜੇ ਵਗਦਾ ਪਾਣੀ ਨੂੰ ਪਤਾ ਨਹੀਂ ਲੱਗਣਾ ਕਿ ਕਿੰਨਾ ਟੰਨਾਂ ਦੇ ਟੰਨ ਦੇ ਹਿਸਾਬ ਨਾਲ ਅਸੀਂ ਪਾਣੀ ਨੂੰ ਗੰਦਲਾ ਕਰ ਰਹੇ ਹਾਂ ਵਿੱਚ ਇਹਦੇ ਪਾ ਕੇ ਚੀਜ਼ਾਂ।
ਜੀ
ਸੋ ਫਿਰ ਵੀ ਮੈਂ ਸਰਕਾਰ ਤੋਂ ਆਪ ਆਪਣੇ ਲੈਵਲ ਤੇ ਵੀ ਮੈਂ ਆਉਣਾ ਆ ਔਰ ਮੈਂ ਵਿਜ਼ਿਟ ਵੀ ਕਰੂੰਗਾ। ਮੈਂ ਡੀ ਸਾਹਿਬ ਨੂੰ ਕਹਿਣਾ ਵੀ ਆ ਵੀ ਇਹਦਾ ਕੋਈ ਆਪਣੇ ਲੈਵਲ ਦੇ ਉੱਤੇ ਇਹਦੀ ਸਫਾਈ ਇੱਕ ਵਾਰੀ ਜ਼ਰੂਰ ਕਰਵਾਓ ਤਾਂ ਕਿ ਠੀਕ ਹੋਵੇ। ਪਰ ਚਲੋ ਇੱਕ ਵਾਰੀ ਤੇ ਹੋ ਜਾਏਗੀ, ਪਰ ਬਾਰ-ਬਾਰ ਆਪਾਂ ਲੋਕਾਂ ਨੂੰ ਵੀ ਮੰਨਣਾ ਪਊਗਾ ਨਾ।
ਜੀ,
ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੁੰਦਾ ਜਿੰਨੇ ਲੋਕ ਸੁਣ ਰਹੇ ਹੈ, ਦੇਖੋ ਸਾਡੀਆਂ ਜ਼ਿੰਮੇਵਾਰੀਆਂ ਵੀ ਆ ਜਿਹੜੇ ਸਾਡੇ ਘਰਾਂ 'ਚ ਬੱਚੇ ਜਿਹੜੇ ਪੜ੍ਹ ਰਹੇ ਨੇ, ਜਿਹੜਾ ਸਾਡਾ ਫਿਊਚਰ ਹੈ, ਜਿਨ੍ਹਾਂ ਦੇ ਸਿਰ ਤੇ ਤੁਸੀਂ ਘਰ ਛੱਡਣਾ ਹੈ, ਜਿਨ੍ਹਾਂ ਨੂੰ ਤੁਸੀਂ ਵੱਡੇ ਅੱਛੇ ਅਹੁਦਿਆਂ ਤੇ ਵੇਖਣਾ ਚਾਹੁੰਦੇ ਜੀ, ਉਹ ਸਾਡੀਆਂ ਵੀ ਜ਼ਿੰਮੇਵਾਰੀਆਂ ਕਿ ਉਹਨੂੰ ਘੱਟੋ ਘੱਟ ਵਾਤਾਵਰਨ ਤੇ ਸਾਫ਼ ਦੇ ਦਈਏ ਨਾ, ਇਹ ਨਾ ਕੰਮ ਕਰੀਏ।
ਹੂੰ ਜੀ ਹੂੰ
ਸੋ ਮੇਰੀ ਹੱਥ ਜੋੜ ਕੇ ਸਿਮਰ ਬੇਨਤੀ ਹੈ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਨਹਿਰਾਂ ਦੇ ਵਿੱਚ, ਚੱਲਦੀਆਂ ਨਹਿਰਾਂ ਦੇ ਵਿੱਚ ਜਾਂ ਖਾਲਿਆਂ ਦੇ ਵਿੱਚ ਇਹ ਕੰਮ ਨਾ ਕਰੋ, ਵਹਿਮਾਂ ਭਰਮਾਂ ਵਾਲਾ ਇਹ ਕੰਮ ਨਾ ਕਰੋ, ਇਹਨੂੰ ਬੰਦ ਕਰ ਦਿਓ।
ਆਉਣ ਵਾਲੇ ਸਮੇਂ ਅੰਦਰ ਸਫਾਈ ਇਹਦੀ ਹੋ ਜਾਏਗੀ ਜੀ?
ਬਿਲਕੁਲ ਹੋਏਗੀ, ਕਿਉਂ ਨਹੀਂ ਹੋਏਗੀ। ਮੈਂ ਡੀ ਸਾਹਿਬ ਨੂੰ ਕਹਿੰਦਾ ਆ ਕਿਉਂਕਿ ਉਹ ਹੀ ਇਸ ਵੇਲੇ ਕਈ ਜਿਹੜੇ ਸਿਟੀ ਦਾ ਦੇਖ ਰਹੇ ਨੇ ਸਾਰਾ, ਤੇ ਉਹਨਾਂ ਨੂੰ ਮੈਂ ਕਹਿੰਦਾ ਕਿ ਇਰੀਗੇਸ਼ਨ ਡਿਪਾਰਟਮੈਂਟ ਨਾਲ ਗੱਲ ਕਰਕੇ ਤੇ ਇਮੀਡੀਏਟਲੀ ਇੱਥੇ ਕੋਈ ਨਾ ਕੋਈ ਐਕਸ਼ਨ ਲੈਣ।
ਧੰਨਵਾਦ ਸਰ ਸਾਡੇ ਨਾਲ ਗੱਲਬਾਤ ਕਰਨ ਵਾਸਤੇ।
ਸ਼ੁਕਰੀਆ ਜੀ।
ਤਾਂ ਸਾਂਸਦ ਗੁਰਜੀਤ ਸਿੰਘ ਔਜਲਾ ਨਾਲ ਗੱਲਬਾਤ ਕੀਤੀ ਗਈ ਹੈ ਔਰ ਉਹਨਾਂ ਨੇ ਵੀ ਇਹ ਆਖਿਆ ਵੀ ਲੋਕਾਂ ਨੂੰ ਗੁਰੇਜ਼ ਕਰਨਾ ਚਾਹੀਦਾ ਕਿਉਂਕਿ ਵਹਿਮ ਭਰਮਾਂ ਵਿੱਚ ਲੋਕ ਫਸੇ ਹੋਏ ਨੇ। ਤਾਂ ਬਹੁਤ ਸਾਰੀ ਪੂਜਾ ਦੀ ਸਮੱਗਰੀ ਜਿਹੜੀ ਕਿ ਇੱਥੇ ਸੁੱਟਦੇ ਨੇ, ਹੋਰ ਵੀ ਗੰਦਗੀ ਸੁੱਟਦੇ ਨੇ, ਜਿਸ ਕਰਕੇ ਇਹ ਜਿਹੜੀ ਕਿ ਨਹਿਰਾਂ ਬਹੁਤ ਗੰਦੀਆਂ ਹੋ ਚੁੱਕੀਆਂ ਨੇ ਔਰ ਇਹ ਨਹਿਰਾਂ ਜਿਹੜੀ ਕਿ ਨਾਲਿਆਂ ਦਾ ਰੂਪ ਲੈਂਦੀਆਂ ਜਾ ਰਹੀਆਂ ਨੇ। ਇਸ ਕਰਕੇ ਲੋਕਾਂ ਨੂੰ ਵੀ ਗੁਰੇਜ਼ ਕਰਨਾ ਚਾਹੀਦਾ ਕਿਉਂਕਿ ਸਰਕਾਰ ਹਰ ਥਾਈਂ ਜਿਹੜੀ ਕਿ ਉਹ ਕੰਮ ਨਹੀਂ ਕਰ ਸਕਦੀ ਲੋਕਾਂ ਦੇ ਸਹਿਯੋਗ ਤੋਂ ਬਿਨਾਂ। ਤੇ ਦੂਜੇ ਪਾਸੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਵੀ ਇਸ ਦੀ ਜਿਹੜੀ ਕਿ ਨਹਿਰ ਦੀ ਸਫਾਈ ਜਿਹੜੀ ਕਿ ਉਹ ਯਕੀਨੀ ਬਣਾਈ ਜਾਵੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera TV, Amritsar.